ਇੱਕ ਵੀਡੀਓ ਵਾਇਰਲ ਹੋ ਰਹੀ ਆ ਤੁਹਾਡੀ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ। ਚੰਨੀ ਸਾਹਿਬ ਤੇ ਤੁਹਾਡੀ ਵੀਡੀਓ ਤੇ ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਰਿਐਕਸ਼ਨ, ਈਵਨ ਚਾਹੇ ਤੁਹਾਡੇ ਕੁਛ ਕੁ ਆਪਦੇ ਆਗੂ ਨੇ, ਤੁਸੀਂ ਕੀ ਕਹਿਣਾ ਚਾਹੋਗੇ? ਕੀ ਸੀ ਉਹ, ਕਿਵੇਂ ਬਣਿਆ ਸਾਰਾ ਕੁਝ?
ਦੇਖੋ, ਅਸੀਂ ਤੇ ਕਾਗਜ਼ ਭਰ ਕੇ ਆ ਰਹੇ ਸੀ, ਅਹ ਇਧਰੋਂ ਇਹ ਕਾਫਲਾ ਜਾ ਰਿਹਾ ਸੀ।
ਜੀ।
ਪਹਿਲਾਂ ਸ਼ੇਰੋਵਾਲ ਸਾਹਿਬ ਨੇ ਅਹ ਮੈਨੂੰ ਫਤਿਹ ਬੁਲਾਈ ਹੈ, ਫਿਰ ਇਹਨਾਂ ਨੇ ਫਤਿਹ ਬੁਲਾਈ ਹੈ, ਮੇਰੇ ਵੱਲ ਆ ਗਏ ਹੈ। ਇਹਨਾਂ ਨੇ ਝੁੱਕ ਕੇ ਮੇਰੇ ਇਵਨ ਹੱਥ ਫੜ ਕੇ ਤੇ ਆਪਣੇ ਮੱਥੇ ਨਾਲ ਵੀ ਲਾਏ ਹੈ ਕੋਈ ਤੇ ਰਿਸਪੈਕਟ ਕੀਤੀ।
ਜੀ।
ਪਰ ਥੋੜਾ ਜਿਹਾ ਐਕਸ਼ਨ ਜਿਹੜਾ ਸੀ ਉਹ ਇੱਕ ਕਾਂ ਬਿਰਤੀ ਸੋਸ਼ਲ ਮੀਡੀਆ ਨੇ ਬਹੁਤਾ ਉਭਾਰਿਆ। ਮੈਂ ਸਮਝਦੀ ਹਾਂ ਜੇ ਕਾਂ ਬਿਰਤੀ ਦੀ ਆਪਾਂ ਗੱਲ ਕਰੀਏ ਤੇ ਕੋਈ ਔਰਤ ਜਿਹੜੀ ਹੈ ਉਹ ਰਾਜਨੀਤੀ ਨਹੀਂ ਕਰ ਸਕਦੀ ਬਸ ਕੋਈ ਮੈਂ ਨਹੀਂ ਸਮਝਦੀ ਕਿ ਉਹਦੀ ਕੋਈ ਮਾੜੀ ਭਾਵਨਾ ਹੋ ਸਕਦੀ ਹੈ ਜਾਂ ਨੈਗੇਟਿਵ ਗੱਲ ਕਰ ਸਕਦੇ ਹੈ ਜਾਂ ਕੋਈ ਕੋਈ ਕਿਉਂਕਿ ਮੇਰੀ ਤਾਂ ਸੋਚ ਹੀ ਨਹੀਂ ਜਾਂਦੀ ਨਾ ਨੈਗੇਟਿਵ, ਮੈਂ ਕਦੀ ਨੈਗੇਟਿਵ ਵੱਲ ਸੋਚਿਆ ਹੀ ਨਹੀਂ।
ਜੀ। ਜੀ।
ਸਿਰਫ ਇਹ ਹੈਗਾ ਕਿ ਮੈਂ ਸਮਝਦੀ ਹਾਂ ਕਿ ਇੱਕ ਪਬਲਿਕ, ਅਸੀਂ ਪਬਲਿਕ ਮੈਨ ਹੁੰਨੇ ਆ, ਸਾਡਾ ਇੱਕ ਲੋਕਾਂ ਵਿੱਚ ਦਾਇਰਾ ਹੁੰਦਾ ਹੈ ਤੇ ਜਿਹੜੇ ਜਿਹੜੇ ਪੋਜੀਸ਼ਨਾਂ ਤੇ ਉਹ ਮੁੱਖ ਬਤੌਰ ਮੁੱਖ ਮੰਤਰੀ ਰਹੇ ਹੈ, ਮੈਂ ਵੀ ਪ੍ਰਧਾਨ ਐਸਜੀਪੀਸੀ ਰਹੀ ਹਾਂ।
ਜੀ। ਜੀ।
ਇਹ ਇਸ ਕਰਕੇ ਲੋਕਾਂ ਨੂੰ ਮਹਿਸੂਸ ਹੋਇਆ ਕਿ ਜਿਸ ਕੁਰਸੀ ਤੇ ਉਹ ਸੇਵਾ ਕਰਕੇ ਆਏ ਹੈ, ਉਸ ਕੁਰਸੀ ਨੂੰ ਥੋੜਾ ਜਿਹਾ ਆਪਣੇ ਆਪ ਦੇ ਉੱਤੇ ਚਾਹੀਦਾ ਕਿ ਉਹਨਾਂ ਨੇ ਸਮਾਜ ਦੇ ਵਿੱਚ ਕਿਸ ਤਰ੍ਹਾਂ ਤੁਰਨਾ।
ਜੀ।
ਤੇ ਬਾਕੀ ਉਹਨਾਂ ਨੇ ਮਹਿਸੂਸ ਕੀਤਾ, ਉਹਨਾਂ ਮੈਨੂੰ ਟੈਲੀਫੋਨ ਵੀ ਕੀਤਾ।
ਚੰਨੀ ਦਾ ਫੋਨ ਆਇਆ ਤੁਹਾਨੂੰ?
ਹਾਂਜੀ ਹਾਂਜੀ। ਤੇ ਕਿਉਂਕਿ ਜਦੋਂ ਵੀ ਕਿਤੇ ਮਿਲਦੇ ਆ ਬਹੁਤ ਸਤਿਕਾਰ ਕਰਦੇ ਆ। ਪਰ ਇੱਕ ਮੈਂ ਦੱਸਾਂ ਗੱਲ ਜੀ, ਮੈਂ ਸਮਝਦੀ ਹਾਂ ਕਿ ਸਤਿਕਾਰ ਵਿੱਚ ਕਮੀ ਮਨੁੱਖ ਦੇ ਨਹੀਂ ਆ ਸਕਦੀ, ਕਿਉਂਕਿ ਸਤਿਕਾਰ ਜਿਹਨੇ ਕਰਨਾ ਉਹਦੇ ਹਿਰਦੇ 'ਚ ਵਸਿਆ ਹੁੰਦਾ ਬਸ।
ਜੀ ਜੀ।
ਤੇ ਵੱਡੇ ਮਨੁੱਖ ਨੂੰ ਵੱਡੀਆਂ ਪਦਵੀਆਂ ਜਿਹਨਾਂ ਨੇ ਗ੍ਰਹਿਣ ਕੀਤੀਆਂ ਹੁੰਦੀਆਂ, ਉਹਨਾਂ ਨੂੰ ਸਮਾਜ ਵਿੱਚ ਤੁਰਨ ਲੱਗਿਆਂ, ਬੋਲਣ ਲੱਗਿਆਂ ਬਹੁਤ ਕੰਟਰੋਲ ਕਰਨਾ।
ਪਰ ਬੀਬੀ, ਜਦੋਂ ਚੰਨੀ ਦੀ ਇਸ ਗੱਲ ਨੂੰ ਤੁਸੀਂ ਪੋਜ਼ਿਟਿਵ ਲੈ ਰਹੇ ਹੋ, ਤੁਸੀਂ ਕਿਹਾ ਕਿ ਚੰਨੀ ਨੇ ਫੋਨ ਕਰਕੇ ਮਹਿਸੂਸ ਵੀ ਕੀਤਾ ਤੇ ਮੇਰੇ ਨਾਲ ਗੱਲਬਾਤ ਵੀ ਕੀਤੀ, ਤੁਸੀਂ ਇਸ ਚੀਜ਼ ਨੂੰ ਪੋਜ਼ਿਟਿਵ ਲਿਆ, ਚੰਨੀ ਨੇ ਪੋਜ਼ਿਟਿਵ ਲਿਆ, ਪਰ ਤੁਹਾਡੀ ਪਾਰਟੀ ਦੇ ਕੁਝ ਲੀਡਰ ਇਸ ਚੀਜ਼ ਨੂੰ ਬਹੁਤ ਨੈਗੇਟਿਵ ਲੈ ਕੇ ਜਾ ਰਹੇ ਨੇ।
ਚਲੋ ਉਹਨਾਂ ਨੇ ਮਹਿਸੂਸ ਕੀਤਾ ਹੋਏਗਾ, ਪਰ ਮੈਂ ਸਮਝਦੀ ਹਾਂ ਕਿ ਜਿਹੜੀ ਗੱਲ ਹੋਈ ਹੈ ਉਹ ਜਾਂ ਸਹਿਬਨ ਹੋ ਗਈ ਜਾਂ ਕੀ ਹੋਇਆ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੀ, ਕਿਉਂਕਿ ਛੋਟੀਆਂ ਗੱਲਾਂ ਮੈਂ ਸੋਚਦੀ ਨਹੀਂ।
ਇੱਕ ਵੀਡੀਓ ਵਾਇਰਲ ਹੋ ਰਹੀ ਆ ਤੁਹਾਡੀ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ। ਚੰਨੀ ਸਾਹਿਬ ਤੇ ਤੁਹਾਡੀ ਵੀਡੀਓ ਤੇ ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਰਿਐਕਸ਼ਨ, ਈਵਨ ਚਾਹੇ ਤੁਹਾਡੇ ਕੁਛ ਕੁ ਆਪਦੇ ਆਗੂ ਨੇ, ਤੁਸੀਂ ਕੀ ਕਹਿਣਾ ਚਾਹੋਗੇ? ਕੀ ਸੀ ਉਹ, ਕਿਵੇਂ ਬਣਿਆ ਸਾਰਾ ਕੁਝ?
ਦੇਖੋ, ਅਸੀਂ ਤੇ ਕਾਗਜ਼ ਭਰ ਕੇ ਆ ਰਹੇ ਸੀ, ਅਹ ਇਧਰੋਂ ਇਹ ਕਾਫਲਾ ਜਾ ਰਿਹਾ ਸੀ।
ਜੀ।
ਪਹਿਲਾਂ ਸ਼ੇਰੋਵਾਲ ਸਾਹਿਬ ਨੇ ਅਹ ਮੈਨੂੰ ਫਤਿਹ ਬੁਲਾਈ ਹੈ, ਫਿਰ ਇਹਨਾਂ ਨੇ ਫਤਿਹ ਬੁਲਾਈ ਹੈ, ਮੇਰੇ ਵੱਲ ਆ ਗਏ ਹੈ।
ਹੂੰ।
ਇਹਨਾਂ ਨੇ ਝੁੱਕ ਕੇ ਮੇਰੇ ਇਵਨ ਹੱਥ ਫੜ ਕੇ ਤੇ ਆਪਣੇ ਮੱਥੇ ਨਾਲ ਵੀ ਲਾਏ ਹੈ, ਕੋਈ ਰਿਸਪੈਕਟ ਕੀਤੀ।
ਜੀ।
ਪਰ ਥੋੜਾ ਜਿਹਾ ਐਕਸ਼ਨ ਜਿਹੜਾ ਸੀ ਉਹ ਇੱਕ ਕਾਂ ਬਿਰਤੀ ਸੋਸ਼ਲ ਮੀਡੀਆ ਨੇ ਬਹੁਤਾ ਉਭਾਰਿਆ।
ਹੂੰ। ਹੂੰ।
ਮੈਂ ਸਮਝਦੀ ਹਾਂ ਜੇ ਕਾਂ ਬਿਰਤੀ ਦੀ ਆਪਾਂ ਗੱਲ ਕਰੀਏ ਤੇ ਕੋਈ ਔਰਤ ਜਿਹੜੀ ਹੈ ਉਹ ਰਾਜਨੀਤੀ ਨਹੀਂ ਕਰ ਸਕਦੀ।
ਜੀ।
ਬਸ ਕੋਈ ਮੈਂ ਨਹੀਂ ਸਮਝਦੀ ਕਿ ਉਹਦੀ ਕੋਈ ਮਾੜੀ ਭਾਵਨਾ ਹੋ ਸਕਦੀ ਹੈ ਜਾਂ ਨੈਗੇਟਿਵ ਗੱਲ ਕਰ ਸਕਦੇ ਹੈ ਜਾਂ ਕੋਈ ਕੋਈ ਕਿਉਂਕਿ ਮੇਰੀ ਤਾਂ ਸੋਚ ਹੀ ਨਹੀਂ ਜਾਂਦੀ ਨਾ ਨੈਗੇਟਿਵ, ਮੈਂ ਕਦੀ ਨੈਗੇਟਿਵ ਵੱਲ ਸੋਚਿਆ ਹੀ ਨਹੀਂ।
ਹੂੰ। ਜੀ।
ਸਿਰਫ ਇਹ ਹੈਗਾ ਕਿ ਮੈਂ ਸਮਝਦੀ ਹਾਂ ਕਿ ਇੱਕ ਪਬਲਿਕ, ਅਸੀਂ ਪਬਲਿਕ ਮੈਨ ਹੁੰਦੇ ਹਾਂ, ਸਾਡਾ ਇੱਕ ਲੋਕਾਂ ਵਿੱਚ ਦਾਇਰਾ ਹੁੰਦਾ ਹੈ ਤੇ ਜਿਹੜੇ ਜਿਹੜੇ ਪੋਜੀਸ਼ਨਾਂ ਤੇ ਉਹ ਮੁੱਖ ਬਤੌਰ ਮੁੱਖ ਮੰਤਰੀ ਰਹੇ ਹੈ, ਮੈਂ ਵੀ ਪ੍ਰਧਾਨ ਐਸ ਜੀ ਪੀ ਸੀ ਰਹੀ ਹਾਂ।
ਜੀ। ਜੀ। ਜੀ।
ਇਹ ਇਸ ਕਰਕੇ ਲੋਕਾਂ ਨੂੰ ਮਹਿਸੂਸ ਹੋਇਆ ਕਿ ਜਿਸ ਕੁਰਸੀ ਤੇ ਉਹ ਸੇਵਾ ਕਰਕੇ ਆਏ ਹੈ, ਉਸ ਕੁਰਸੀ ਨੂੰ ਥੋੜਾ ਜਿਹਾ ਆਪਣੇ ਆਪ ਦੇ ਉੱਤੇ ਚਾਹੀਦਾ ਕਿ ਉਹਨਾਂ ਨੇ ਸਮਾਜ ਦੇ ਵਿੱਚ ਕਿਸ ਤਰ੍ਹਾਂ ਤੁਰਨਾ।
ਜੀ। ਜੀ।
ਤੇ ਬਾਕੀ ਉਹਨਾਂ ਨੇ ਮਹਿਸੂਸ ਕੀਤਾ, ਉਹਨਾਂ ਮੈਨੂੰ ਟੈਲੀਫੋਨ ਵੀ ਕੀਤਾ।
Channi ਦਾ ਫੋਨ ਆਇਆ ਤੁਹਾਨੂੰ?
ਹਾਂਜੀ ਹਾਂਜੀ। ਤੇ ਕਿਉਂਕਿ ਜਦੋਂ ਵੀ ਕਿਤੇ ਮਿਲਦੇ ਆ ਬਹੁਤ ਸਤਿਕਾਰ ਕਰਦੇ ਆ। ਪਰ ਇੱਕ ਮੈਂ ਦੱਸਾਂ ਗੱਲ ਜੀ, ਮੈਂ ਸਮਝਦੀ ਹਾਂ ਕਿ ਸਤਿਕਾਰ ਵਿੱਚ ਕਮੀ ਮਨੁੱਖ ਦੇ ਨਹੀਂ ਆ ਸਕਦੀ, ਕਿਉਂਕਿ ਸਤਿਕਾਰ ਜਿਹਨੇ ਕਰਨਾ ਉਹਦੇ ਹਿਰਦੇ 'ਚ ਵਸਿਆ ਹੁੰਦਾ ਬਸ।
ਜੀ ਜੀ।
ਤੇ ਵੱਡੇ ਮਨੁੱਖ ਨੂੰ ਵੱਡੀਆਂ ਪਦਵੀਆਂ ਜਿਹਨਾਂ ਨੇ ਗ੍ਰਹਿਣ ਕੀਤੀਆਂ ਹੁੰਦੀਆਂ, ਉਹਨਾਂ ਨੂੰ ਸਮਾਜ ਵਿੱਚ ਤੁਰਨ ਲੱਗਿਆਂ, ਬੋਲਣ ਲੱਗਿਆਂ ਬਹੁਤ ਕੰਟਰੋਲ ਕਰਨਾ।
ਪਰ ਬੀਬੀ, ਜਦੋਂ Channi ਦੀ ਇਸ ਗੱਲ ਨੂੰ ਤੁਸੀਂ ਪੋਜ਼ਿਟਿਵ ਲੈ ਰਹੇ ਹੋ, ਤੁਸੀਂ ਕਿਹਾ ਕਿ Channi ਨੇ ਫੋਨ ਕਰਕੇ ਮਹਿਸੂਸ ਵੀ ਕੀਤਾ ਤੇ ਮੇਰੇ ਨਾਲ ਗੱਲਬਾਤ ਵੀ ਕੀਤੀ, ਤੁਸੀਂ ਇਸ ਚੀਜ਼ ਨੂੰ ਪੋਜ਼ਿਟਿਵ ਲਿਆ, Channi ਨੇ ਪੋਜ਼ਿਟਿਵ ਲਿਆ, ਪਰ ਤੁਹਾਡੀ ਪਾਰਟੀ ਦੇ ਕੁਝ ਲੀਡਰ ਇਸ ਚੀਜ਼ ਨੂੰ ਬਹੁਤ ਨੈਗੇਟਿਵ ਲੈ ਕੇ ਜਾ ਰਹੇ ਨੇ।
ਚਲੋ ਉਹਨਾਂ ਨੇ ਮਹਿਸੂਸ ਕੀਤਾ ਹੋਏਗਾ, ਪਰ ਮੈਂ ਸਮਝਦੀ ਹਾਂ ਕਿ ਜਿਹੜੀ ਗੱਲ ਹੋਈ ਹੈ ਉਹ ਜਾਂ ਸਹਿਬਨ ਹੋ ਗਈ ਜਾਂ ਕੀ ਹੋਇਆ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੀ, ਕਿਉਂਕਿ ਛੋਟੀਆਂ ਗੱਲਾਂ ਮੈਂ ਸੋਚਦੀ ਨਹੀਂ।
ਜੀ। ਇੱਕ ਵੀਡੀਓ ਵਾਇਰਲ ਹੋ ਰਹੀ ਆ ਤੁਹਾਡੀ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ Channi ਦੀ। Channi ਸਾਹਿਬ ਤੇ ਤੁਹਾਡੀ ਵੀਡੀਓ ਤੇ ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਰਿਐਕਸ਼ਨ ਨੇ, ਈਵਨ ਚਾਹੇ ਤੁਹਾਡੇ ਕੁਛ ਕੁ ਆਪਦੇ ਆਗੂ ਨੇ, ਤੁਸੀਂ ਕੀ ਕਹਿਣਾ ਚਾਹੋਗੇ? ਕੀ ਸੀ ਉਹ, ਕਿਵੇਂ ਬਣਿਆ ਸਾਰਾ ਕੁਝ?
ਦੇਖੋ, ਅਸੀਂ ਤੇ ਕਾਗਜ਼ ਭਰ ਕੇ ਆ ਰਹੇ ਸੀ,
ਹੂੰ।
ਅਹ ਇਧਰੋਂ ਇਹ ਕਾਫਲਾ ਜਾ ਰਿਹਾ ਸੀ।
ਜੀ।
ਪਹਿਲਾਂ ਸ਼ੇਰੋਵਾਲ ਸਾਹਿਬ ਨੇ ਅਹ ਮੈਨੂੰ ਫਤਿਹ ਬੁਲਾਈ ਹੈ, ਫਿਰ ਇਹਨਾਂ ਨੇ ਫਤਿਹ ਬੁਲਾਈ ਹੈ, ਮੇਰੇ ਵੱਲ ਆ ਗਏ ਹੈ।
ਹੂੰ।
ਇਹਨਾਂ ਨੇ ਝੁੱਕ ਕੇ ਮੇਰੇ ਇਵਨ ਹੱਥ ਫੜ ਕੇ ਤੇ ਆਪਣੇ ਮੱਥੇ ਨਾਲ ਵੀ ਲਾਏ ਹੈ, ਕੋਈ ਰਿਸਪੈਕਟ ਕੀਤੀ।
ਜੀ।
ਪਰ ਥੋੜਾ ਜਿਹਾ ਐਕਸ਼ਨ ਜਿਹੜਾ ਸੀ ਉਹ ਇੱਕ ਕਾਂ ਬਿਰਤੀ ਸੋਸ਼ਲ ਮੀਡੀਆ ਨੇ ਬਹੁਤਾ ਉਭਾਰਿਆ।
ਹੂੰ। ਹੂੰ।
ਮੈਂ ਸਮਝਦੀ ਹਾਂ ਜੇ ਕਾਮ ਬਿਰਤੀ ਦੀ ਆਪਾਂ ਗੱਲ ਕਰੀਏ ਤੇ ਕੋਈ ਔਰਤ ਜਿਹੜੀ ਹੈ ਉਹ ਰਾਜਨੀਤੀ ਨਹੀਂ ਕਰ ਸਕਦੀ।
ਜੀ।
ਬਸ ਕੋਈ ਮੈਂ ਨਹੀਂ ਸਮਝਦੀ ਕਿ ਉਹਦੀ ਕੋਈ ਮਾੜੀ ਭਾਵਨਾ ਹੋ ਸਕਦੀ ਹੈ ਜਾਂ ਨੈਗੇਟਿਵ ਗੱਲ ਕਰ ਸਕਦੇ ਹੈ ਜਾਂ ਕੋਈ ਕੋਈ ਕਿਉਂਕਿ ਮੇਰੀ ਤਾਂ ਸੋਚ ਹੀ ਨਹੀਂ ਜਾਂਦੀ ਨਾ ਨੈਗੇਟਿਵ, ਮੈਂ ਕਦੀ ਨੈਗੇਟਿਵ ਵੱਲ ਸੋਚਿਆ ਹੀ ਨਹੀਂ।
ਹੂੰ ਜੀ।
ਸਿਰਫ ਇਹ ਹੈਗਾ ਕਿ ਮੈਂ ਸਮਝਦੀ ਹਾਂ ਕਿ ਇੱਕ ਪਬਲਿਕ, ਅਸੀਂ ਪਬਲਿਕ ਮੈਨ ਹੁੰਦੇ ਹਾਂ, ਸਾਡਾ ਇੱਕ ਲੋਕਾਂ ਵਿੱਚ ਦਾਇਰਾ ਹੁੰਦਾ ਹੈ ਤੇ ਜਿਹੜੇ ਜਿਹੜੇ ਪੋਜੀਸ਼ਨਾਂ ਤੇ ਉਹ ਮੁੱਖ ਬਤੌਰ ਮੁੱਖ ਮੰਤਰੀ ਰਹੇ ਹੈ, ਮੈਂ ਵੀ ਪ੍ਰਧਾਨ ਐਸ ਜੀ ਪੀ ਸੀ ਰਹੀ ਹਾਂ।
ਜੀ। ਜੀ। ਜੀ।
ਇਹ ਇਸ ਕਰਕੇ ਲੋਕਾਂ ਨੂੰ ਮਹਿਸੂਸ ਹੋਇਆ ਕਿ ਜਿਸ ਕੁਰਸੀ ਤੇ ਉਹ ਸੇਵਾ ਕਰਕੇ ਆਏ ਹੈ, ਉਸ ਕੁਰਸੀ ਨੂੰ ਥੋੜ੍ਹਾ ਜਿਹਾ ਆਪਣੇ ਆਪ ਦੇ ਉੱਤੇ ਚਾਹੀਦਾ ਕਿ ਉਹਨਾਂ ਨੇ ਸਮਾਜ ਦੇ ਵਿੱਚ ਕਿਸ ਤਰ੍ਹਾਂ ਤੁਰਨਾ।
ਜੀ। ਜੀ। ਜੀ।
ਤੇ ਬਾਕੀ ਉਹਨਾਂ ਨੇ ਮਹਿਸੂਸ ਕੀਤਾ, ਉਹਨਾਂ ਮੈਨੂੰ ਟੈਲੀਫੋਨ ਵੀ ਕੀਤਾ।
Channi ਦਾ ਫੋਨ ਆਇਆ ਤੁਹਾਨੂੰ?
ਹਾਂਜੀ ਹਾਂਜੀ। ਤੇ ਕਿਉਂਕਿ ਜਦੋਂ ਵੀ ਕਿਤੇ ਮਿਲਦੇ ਆ ਬਹੁਤ ਸਤਿਕਾਰ ਕਰਦੇ ਆ। ਪਰ ਇੱਕ ਮੈਂ ਦੱਸਾਂ ਗੱਲ ਜੀ, ਮੈਂ ਸਮਝਦੀ ਹਾਂ ਕਿ ਸਤਿਕਾਰ ਵਿੱਚ ਕਮੀ ਮਨੁੱਖ ਦੇ ਨਹੀਂ ਆ ਸਕਦੀ, ਕਿਉਂਕਿ ਸਤਿਕਾਰ ਜਿਹਨੇ ਕਰਨਾ ਉਹਦੇ ਹਿਰਦੇ 'ਚ ਵਸਿਆ ਹੁੰਦਾ ਬਸ।
ਜੀ ਜੀ।
ਤੇ ਵੱਡੇ ਮਨੁੱਖ ਨੂੰ ਵੱਡੀਆਂ ਪਦਵੀਆਂ ਜਿਹਨਾਂ ਨੇ ਗ੍ਰਹਿਣ ਕੀਤੀਆਂ ਹੁੰਦੀਆਂ, ਉਹਨਾਂ ਨੂੰ ਸਮਾਜ ਵਿੱਚ ਤੁਰਨ ਲੱਗਿਆਂ, ਬੋਲਣ ਲੱਗਿਆਂ ਬਹੁਤ ਕੰਟਰੋਲ ਕਰਨਾ।
ਪਰ ਬੀਬੀ, ਜਦੋਂ Channi ਦੀ ਇਸ ਗੱਲ ਨੂੰ ਤੁਸੀਂ ਪੋਜ਼ਿਟਿਵ ਲੈ ਰਹੇ ਹੋ, ਤੁਸੀਂ ਕਿਹਾ ਕਿ Channi ਨੇ ਫੋਨ ਕਰਕੇ ਮਹਿਸੂਸ ਵੀ ਕੀਤਾ ਤੇ ਮੇਰੇ ਨਾਲ ਗੱਲਬਾਤ ਵੀ ਕੀਤੀ, ਤੁਸੀਂ ਇਸ ਚੀਜ਼ ਨੂੰ ਪੋਜ਼ਿਟਿਵ ਲਿਆ, Channi ਨੇ ਪੋਜ਼ਿਟਿਵ ਲਿਆ, ਪਰ ਤੁਹਾਡੀ ਪਾਰਟੀ ਦੇ ਕੁਝ ਲੀਡਰ ਇਸ ਚੀਜ਼ ਨੂੰ ਬਹੁਤ ਨੈਗੇਟਿਵ ਲੈ ਕੇ ਜਾ ਰਹੇ ਨੇ।
ਚਲੋ ਉਹਨਾਂ ਨੇ ਮਹਿਸੂਸ ਕੀਤਾ ਹੋਏਗਾ, ਪਰ ਮੈਂ ਸਮਝਦੀ ਹਾਂ ਕਿ ਜਿਹੜੀ ਗੱਲ ਹੋਈ ਹੈ ਉਹ ਜਾਂ ਸਹਿਬਨ ਹੋ ਗਈ ਜਾਂ ਕੀ ਹੋਇਆ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੀ, ਕਿਉਂਕਿ ਛੋਟੀਆਂ ਗੱਲਾਂ ਮੈਂ ਸੋਚਦੀ ਨਹੀਂ।